ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjab property bazaar ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਜਿਹੜੇ ਘਰ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਮੋਗੇ ਤੋਂ ਲੁਧਿਆਣਾ ਰੋਡ ਤੇ ਆਉਂਦਿਆਂ ਨੂੰ ਮੋਗੇ ਤੋਂ ਦਸ ਕਿਲੋਮੀਟਰ ਦੀ ਦੂਰੀ ਤੇ ਇੱਕ ਛੋਟਾ ਜਿਹਾ ਸ਼ਹਿਰ ਪੈਂਦਾ ਅਜੀਤਵਾਲ। ਅਜੀਤਵਾਲ ਸ਼ਹਿਰ ਤੋਂ ਇਹ ਘਰ ਦੀ ਵੀਡੀਓ ਲੈ ਕੇ ਆਏ ਹਾਂ। ਬਹੁਤ ਹੀ ਸੋਹਣਾ ਘਰ ਬਣਿਆ ਹੋਇਆ ਜੀ, ਬਹੁਤ ਹੀ ਜ਼ਿਆਦਾ ਸੋਹਣਾ ਘਰ ਬਣਾਇਆ ਹੋਇਆ। ਇੱਥੇ ਕਾਰ ਪਾਰਕਿੰਗ ਦੀ ਵੀ ਕੋਈ ਦਿੱਕਤ ਨਹੀਂ, ਉਹਦੇ ਲਈ ਵੀ ਸਪੈਸ਼ਲ ਜਗ੍ਹਾ ਹੈਗੀ ਹੈ ਜੀ। ਤੇ ਦੋ ਰਾਹ ਲੱਗਦੇ ਜੀ ਘਰ ਨੂੰ। ਵਧੀਆ ਘਰ ਆ, ਗਲੀ ਵੀ ਪੱਕੀ ਆ, ਬੱਸ ਸਟੈਂਡ ਦੇ ਬਿਲਕੁਲ ਨੇੜੇ ਆ ਜੀ ਘਰ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਘਰ। ਆਹ ਦੇਖੋ, ਕੌਲਿਆਂ ਤੇ ਵੀ ਪੱਥਰ ਪੁੱਥਰ ਵਧੀਆ ਲੱਗਿਆ ਹੋਇਆ, ਗੇਟ ਵੀ ਪੂਰਾ ਵਧੀਆ ਤੇ ਉੱਪਰ ਇਹਦੇ ਜਾਣੀ ਕਿ ਜਾਲੀ ਲੱਗੀ ਹੋਈ ਆ, ਬਿਲਕੁਲ ਬੰਦ ਕੀਤਾ ਹੈ ਇੱਧਰੋਂ ਵੀ। ਬਹੁਤ ਵਧੀਆ ਤਰੀਕੇ ਨਾਲ ਘਰ ਬਣਿਆ ਹੋਇਆ। ਆਹ ਦੇਖੋ ਜੀ, ਇੱਧਰ ਛੱਡੀ ਹੋਈ ਵਿੰਡੋ ਤੇ ਇਹਦੇ ਬੈਕ ਸਾਈਡ ਰਸਤਾ ਜਾਣੀ ਕਿ ਗਲੀ ਆ, ਬੈਕ ਸਾਈਡ ਵੀ ਘਰ ਹੈਗਾ ਜੀ ਇਹਦੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਇਹਦੇ ਬੈਕ ਸਾਈਡ ਘਰ ਆ ਤੇ ਇੱਧਰ ਵੀ ਵੈਂਟੀਲੇਸ਼ਨ ਲਈ ਜਾਣੀ ਕਿ ਜਗ੍ਹਾ ਹੈਗੀ ਹੈ ਜੀ। ਤਿੰਨ ਮੰਜ਼ਿਲਾ ਘਰ ਬਣਿਆ ਹੋਇਆ ਤੇ ਰੇਟ ਮਾਲਕਾਂ ਨੇ ਬਿਲਕੁਲ ਜਾਇਜ਼ ਮੰਗਿਆ, ਦਸ ਲੱਖ ਰੁਪਈਆ ਡਿਮਾਂਡ ਕੀਤੀ, ਬਾਕੀ ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਐਂਟਰੀ ਕਰਦੇ ਸਾਰ ਰਾਈਟ ਸਾਈਡ ਤੇ ਲੈਟਰਿਨ ਬਾਥਰੂਮ ਮਿਲ ਜਾਣਾ ਜੀ। ਇੰਡੀਅਨ ਸੀਟ ਲੱਗੀ ਹੋਈ ਆ ਤੇ ਆ ਗਿਆ ਜੀ ਬਾਥਰੂਮ ਵੀ, ਇਹਦੇ 'ਚ ਵੀ ਪੱਥਰ ਪੁੱਥਰ ਸਾਰਾ ਲੱਗਿਆ ਹੋਇਆ, ਵਧੀਆ ਕੰਪਲੀਟ ਹੈ, ਸਾਫ ਸੁਥਰਾ ਘਰ ਆ ਪੂਰਾ। ਆ ਗਿਆ ਜੀ ਬੈੱਡਰੂਮ, ਪੂਰਾ ਖੁੱਲ੍ਹਾ ਡੁੱਲਾ ਬੈੱਡਰੂਮ ਆ ਜੀ। ਕਲਰ ਪੇਂਟ ਦਾ ਸਾਰਾ ਕੰਮ ਹੋਇਆ ਵਾ ਤੇ ਵੈਂਟੀਲੇਸ਼ਨ ਲਈ ਇਹ 'ਚ ਵਿੰਡੋ ਛੱਡੀ ਗਈ ਆ। ਤੇ ਇਹਦੇ ਨਾਲ ਹੀ ਆ ਗਿਆ ਜੀ ਕਿਚਨ। ਕਿਚਨ 'ਚ ਵੀ ਸੈਲਫਾਂ ਸੁਲਫਾਂ ਪਈਆਂ ਹੋਈਆਂ ਨੇ, ਸੈਲਫਾਂ ਤੇ ਵੀ ਪੱਥਰ ਪੁੱਥਰ ਲੱਗਿਆ ਹੋਇਆ ਤੇ ਆ ਬਾਕੀ ਬਾਕਸ ਵਗੈਰਾ ਬਣਾਉਣ ਵਾਲੇ ਰਹਿੰਦੇ ਆ ਹਨਾ ਜੀ। ਇਹ ਆਪਣੇ ਹਿਸਾਬ ਨਾਲ ਬੰਦਾ ਕੰਮ ਕਰਵਾ ਸਕਦਾ ਜਿੰਨਾ ਵੀ। ਬਾਕੀ ਰੇਟ ਬਿਲਕੁਲ ਜਾਇਜ਼ ਆ, ਤੁਹਾਨੂੰ ਪਤਾ ਦਸ ਲੱਖ ਰੁਪਈਆ ਮੰਗਿਆ ਮਾਲਕਾਂ ਨੇ, ਬਾਕੀ ਮੌਕੇ ਤੇ ਮਾਣ ਤਾਣ ਕੀਤਾ ਜਾਊਗਾ ਜੀ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਉੱਪਰਲੀ ਮੰਜ਼ਿਲ। ਕੰਧਾਂ ਤੇ ਵੀ ਚਾਰ ਚਾਰ ਪੰਜ ਪੰਜ ਫੁੱਟ ਟਾਇਲ ਲੱਗੀ ਹੋਈ ਆ। ਬਹੁਤ ਸਾਰੇ ਫੋਨ ਆ ਰਹੇ ਸੀ, ਮੈਸੇਜ ਆ ਰਹੇ ਸੀ, ਕਹਿੰਦੇ ਸੀ ਵੀ ਆਪਾਂ ਨੂੰ ਅਜੀਤਵਾਲ ਵਿੱਚ ਘਰ ਚਾਹੀਦਾ, ਉਹਨਾਂ ਲਈ ਸਪੈਸ਼ਲ ਘਰ ਦੀ ਵੀਡੀਓ ਲੈ ਕੇ ਆਏ ਆ ਜੀ ਆਪਾਂ ਅੱਜ। ਜਿਨ੍ਹਾਂ ਨੂੰ ਵੀ ਆਪਣੀ ਮਨਪਸੰਦ ਦੀ ਕਿਸੇ ਲੋਕੇਸ਼ਨ ਤੇ ਕਿਸੇ ਸ਼ਹਿਰ ਘਰ ਚਾਹੀਦਾ, ਉਹ ਵੀ ਆਪਾਂ ਨੂੰ ਫੋਨ ਕਰਕੇ ਜਾਂ ਮੈਸੇਜ ਕਰਕੇ ਦੱਸ ਸਕਦੇ, ਆਪਾਂ ਉਹਨਾਂ ਲਈ ਵੀ ਉੱਥੇ ਘਰ ਲੱਭਣ ਦੀ ਕੋਸ਼ਿਸ਼ ਕਰਾਂਗੇ ਜੀ। ਆਹ ਦੇਖੋ ਉੱਪਰਲਾ ਕਮਰਾ, ਇਹਦੇ 'ਚ ਸਾਰੇ ਵਾਲਪੇਪਰ ਲੱਗਿਆ ਹੋਇਆ, ਖੁੱਲ੍ਹਾ ਡੁੱਲਾ ਪੂਰਾ ਕਮਰਾ ਬਣਿਆ ਹੋਇਆ ਤੇ ਇਹਦੇ ਨਾਲ ਅਟੈਚ ਬਾਥਰੂਮ ਆ ਜੀ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਪੱਥਰ ਪੁੱਥਰ ਸਾਰਾ ਲੱਗਿਆ ਹੋਇਆ ਵੀ ਕੰਪਲੀਟ ਕੰਮ ਹੋਇਆ ਵਾ ਸਾਰਾ। ਦੇਖੋ, ਪੂਰਾ ਸਾਫ ਸੁਥਰਾ ਘਰ ਬਣਿਆ ਹੋਇਆ। ਇੱਥੇ ਇੰਗਲਿਸ਼ ਸ਼ੀਟ ਲੱਗੀ ਹੋਈ ਆ, ਨੀਚੇ ਸਿੰਪਲ ਸ਼ੀਟ ਲੱਗੀ ਹੋਈ ਆ, ਉੱਪਰ ਇੰਗਲਿਸ਼ ਸ਼ੀਟ ਲੱਗੀ ਹੈ ਜੀ। ਵਾਲਪੇਪਰ ਵੀ ਪੂਰਾ ਵਧੀਆ ਲੱਗਿਆ ਹੋਇਆ, ਪੂਰਾ ਵਧੀਆ ਡਿਜ਼ਾਈਨਦਾਰ ਵਾਲਪੇਪਰ ਲੱਗਿਆ ਹੋਇਆ, ਸੋਹਣਾ ਲੱਗਦਾ ਜੀ ਪੂਰਾ। ਤੇ ਛੱਤ ਦੇ ਉੱਪਰ ਪੀਓਪੀ ਨਾਲ ਡਿਜ਼ਾਈਨ ਪਾਇਆ ਹੋਇਆ। ਬਹੁਤ ਵਧੀਆ ਯਾਨੀ ਕਿ ਘਰ ਬਣਿਆ ਹੋਇਆ ਜੀ, ਸਾਫ ਸੁਥਰਾ ਘਰ ਆ ਬਿਲਕੁਲ। ਤੇ ਇਹਦੇ 'ਚ ਵੈਂਟੀਲੇਸ਼ਨ ਲਈ ਵਿੰਡੋ ਛੱਡੀ ਗਈ ਆ। ਤੇ ਆਹ ਮੂਹਰੇ ਵਿਹੜਾ ਛੱਡਿਆ ਹੋਇਆ ਜੀ, ਉੱਪਰ ਬਰਾਂਡਾ ਪਾਇਆ ਹੋਇਆ, ਜੰਗਲਾ ਬੰਨਿਆ ਹੋਇਆ ਸਾਰਾ। ਤੇ ਕਮਰੇ ਦੇ ਬੈਕ ਸਾਈਡ ਹੈਗਾ ਵਾਸ਼ਿੰਗ ਏਰੀਆ, ਉਹ ਵੀ ਦਿਖਾਉਂਦੇ ਆ। ਆ ਵਿੰਡੋ ਦੇ ਵਿੱਚ ਸ਼ੀਸ਼ਾ ਵੀ ਲੱਗਿਆ ਹੋਇਆ ਜੀ। ਤੇ ਆਹ ਦੇਖੋ ਜੀ ਵਾਸ਼ਿੰਗ ਏਰੀਆ ਵੀ ਵਧੀਆ ਤਰੀਕੇ ਨਾਲ ਬਣਿਆ ਹੋਇਆ ਜੀ ਘਰ ਪੂਰਾ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਇਸ ਤੋਂ ਉੱਪਰਲੀ ਮੰਜ਼ਿਲ। ਆਸੇ-ਪਾਸੇ ਵੀ ਵਧੀਆ ਘਰ ਬਣੇ ਹੋਏ ਆ ਜੀ। ਉਹ ਤੁਹਾਨੂੰ ਆਸੇ-ਪਾਸੇ ਦਾ ਸਾਰਾ ਮਾਹੌਲ ਦਿਖਾਉਂਦੇ ਆਪਾਂ। ਆਹ ਲੋਹੇ ਦੀਆਂ ਪੌੜੀਆਂ ਚੜਾਈਆਂ ਹੋਈਆਂ ਨੇ ਤੇ ਇਹਦਾ ਵੀ ਕਲਰ ਪੇਂਟ ਦਾ ਸਾਰਾ ਕੰਮ ਹੋਇਆ ਵਾ। ਤੇ ਆ ਜਿਹੜੀ ਬਰਾਂਡੇ ਵਾਲੀ ਛੱਤ ਸੀ, ਇਹ ਥੋੜੀ ਡਾਊਨ ਪਾਈ ਹੋਈ ਹੈ ਇਹਨਾਂ ਨੇ। ਤੇ ਆਹ ਉੱਪਰ ਜਿਹੜਾ ਕਮਰਾ ਬਣਿਆ ਹੋਇਆ ਜੀ, ਸਟੋਰ ਬਣਾਇਆ ਹੋਇਆ ਇਹਨਾਂ ਨੇ, ਇਹ ਸਾਰਾ ਲੋਹੇ ਦਾ ਹੀ ਬਣਿਆ ਜੀ, ਵੀ ਚਾਦਰ ਲਾ ਕੇ ਲੋਹੇ ਦਾ ਬਣਿਆ ਹੋਇਆ, ਬਹੁਤ ਵਧੀਆ। ਇਹਦੇ ਨਾਲ ਹੀ ਪਾਣੀ ਵਾਲੀ ਟੈਂਕੀ ਪਈ ਹੈ ਜੀ। ਆਹ ਦੇਖੋ, ਪੂਰਾ ਜਾਣੀ ਕਿ ਵਧੀਆ ਠੋਸ ਕੰਮ ਕੀਤਾ ਹੋਇਆ ਵੀ। ਇੱਥੇ ਇਹਨਾਂ ਨੇ ਆਪਣਾ ਵਾਧੂ ਸਮਾਨ ਰੱਖਿਆ ਹੋਇਆ ਜਿਹੜਾ। ਤੇ ਆਹ ਆ ਗਈ ਜੀ ਪਾਣੀ ਵਾਲੀ ਟੈਂਕੀ। ਹੁਣ ਤੁਹਾਨੂੰ ਦਿਖਾਉਂਦੇ ਆ ਆਸੇ-ਪਾਸੇ ਦਾ ਮਾਹੌਲ। ਦੇਖੋ, ਵਧੀਆ ਜਾਣੀ ਕਿ ਘਰਾਂ ਦੇ ਵਿੱਚ ਘਰ ਆ ਤੇ ਮੇਨ ਜੀਟੀ ਰੋਡ ਦੇ ਬਿਲਕੁਲ ਨੇੜੇ ਆ ਜੀ। ਇਹ ਘਰ ਲਾਲ ਲਕੀਰ ਦੇ ਵਿੱਚ ਬਣਿਆ ਹੋਇਆ, ਤਾਂ ਕਰਕੇ ਮਾਲਕਾਂ ਨੇ ਸਿਰਫ ਦਸ ਲੱਖ ਰੁਪਈਆ ਡਿਮਾਂਡ ਕੀਤੀ। ਬਾਕੀ ਮੌਕੇ ਤੇ ਥੋੜਾ ਬਹੁਤਾ ਹੋਰ ਵੀ ਮਾਣ ਤਾਣ ਕੀਤਾ ਜਾਊਗਾ। ਜਿਹੜੇ ਵੀ ਕਸਟਮਰ ਇਹ ਘਰ ਲੈਣਾ ਚਾਹੁੰਦੇ ਆ, ਉਹ ਆਪਣੇ ਨਾਲ ਸੰਪਰਕ ਕਰ ਸਕਦੇ ਜੀ। ਆਪਣਾ ਨੰਬਰ ਹੈਗਾ ਅਠੱਤਰ ਇੱਕ ਚਾਲੀ ਬਾਨਵੇਂ ਪੰਜ ਚੌਦਾਂ, ਅਠੱਤਰ ਇੱਕ ਚਾਲੀ ਬਾਨਵੇਂ ਪੰਜ ਚੌਦਾਂ। ਹਾਲੇ ਤੱਕ ਜਿਨ੍ਹਾਂ ਨੇ ਆਪਣਾ YouTube channel subscribe ਨਹੀਂ ਕੀਤਾ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਨਾਲ ਲੱਗੀ ਆ ਘੰਟੀ ਨੂੰ ਵੀ ਕਰ ਦਿਓ ਪ੍ਰੈਸ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। Thank you.